ਗਰਮੀਆਂ ਦੇ ਵਿੱਚ ਛਿਆਈਆਂ, ਦਾਗ ਧੱਬੇ ਪੈਣੇ ਇੱਕ ਆਮ ਜਿਹੀ ਗੱਲ ਆ। ਦੇਖੋ, ਆਪਾਂ ਜੇ ਕੱਪੜੇ ਨੂੰ ਵੀ ਥੋੜ੍ਹਾ ਚਿਰ ਧੁੱਪੇ ਪਾ ਦਿੰਦੇ ਹਾਂ, ਉਹਦਾ ਵੀ ਰੰਗ ਵੱਟ ਜਾਂਦਾ। ਹੁਣ ਜਿਹੜੀਆਂ ਮੇਰੀਆਂ ਧੀਆਂ ਭੈਣਾਂ ਨੇ, ਚੁੱਲ੍ਹੇ ਮੂਹਰੇ ਬੈਠ ਕੇ ਸਾਰੀ ਦਿਹਾੜੀ ਰੋਟੀ ਟੁੱਕ ਵੀ ਕਰਦੀਆਂ ਨੇ, ਹੈ ਕਿ ਨਹੀਂ? ਹੋਰ ਵੀ ਬਹੁਤ ਕੰਮ ਨੇ, ਧੁੱਪਾਂ ਦੇ ਵਿੱਚ ਹੀ ਕੰਮ ਕਰਨੇ ਨੇ, ਜਾਂ ਚੁੱਲ੍ਹੇ ਮੂਹਰੇ ਜਾਂ ਬਾਹਰ। ਹੁਣ ਆਪਾਂ ਕੋਈ ਇਹ ਤਾਂ ਹੈ ਨਹੀਂ ਵੀ ਅੰਦਰ ਬੈਠ ਕੇ ਕੰਮ ਕਰਨੇ ਨੇ। ਇਹਨਾਂ ਲਈ ਇੱਕ ਛੋਟਾ ਜਿਹਾ ਨੁਕਤਾ, ਕੋਈ ਜ਼ਿਆਦਾ ਵੱਡਾ ਨਹੀਂ ਹੈਗਾ। ਚੰਦਨ ਦੀ ਲੱਕੜ ਮਿਲਦੀ ਹੈ ਪਸਾਰੀਆਂ ਦੀ ਦੁਕਾਨ ਤੋਂ, ਛੋਟੀ ਜਿਹੀ ਗਿਟਕੀ ਜਿਹੀ ਵਾਂਗੂ ਹੁੰਦੀ ਆ, ਜਿਵੇਂ ਆਪਣੀ ਉਂਗਲੀ ਹੁੰਦੀ ਆ। ਉਹਨੂੰ ਤੁਸੀਂ ਘਸਾਉਣਾ ਕਿਹਦੇ ਉੱਤੇ ਆ? ਕੋਈ ਪੱਥਰ ਦਾ ਚੀਜ਼ ਲੈ ਲੈਣੀ ਜਿਹਦੇ 'ਤੇ ਤੁਸੀਂ ਰਗੜਨਾ, ਜਿਹਦੇ ਵਿੱਚ ਪੱਥਰ ਨਾ ਆਵੇ ਉਹ। ਜੇ ਤਾਂ ਉਹ ਆਊਗਾ, ਫਿਰ ਤਾਂ ਸਮਝ ਲਓ ਵੀ ਤੁਹਾਡਾ ਜਿਹੜਾ ਚਿਹਰਾ ਉਹਦੇ ਉੱਤੇ ਰਗੜਿਆ ਜਾਊਗਾ ਉਹ, ਹੈ ਕਿ ਨਹੀਂ? ਜਿਵੇਂ ਆਪਣਾ ਹੁੰਦਾ ਚੱਕਲਾ ਨਹੀਂ ਹੁੰਦਾ ਪੱਥਰ ਦਾ, ਉਹਦੇ ਉੱਤੇ ਤੁਸੀਂ ਗੁਲਾਬ ਜਲ ਪਾ ਕੇ ਉਹ ਲੱਕੜ ਨੂੰ ਘਸਾਈ ਜਾਣਾ ਅਤੇ ਉਹਨੇ ਬਰੀਕ ਬਰੀਕ ਪਾਊਡਰ ਬਣੀ ਜਾਣਾ। ਉਹ ਬਰੀਕ ਪਾਊਡਰ ਦੇ ਵਿੱਚ ਹੋ ਸਕੇ ਤੁਸੀਂ ਥੋੜ੍ਹਾ ਜਿਹਾ ਪੰਜ ਸੱਤ ਤੁਪਕੇ ਸੇਬ ਜਿਹੜਾ ਹੁੰਦਾ, ਸੇਬ ਤਾਜ਼ਾ ਲਿਆ ਕੇ ਉਹਦੇ ਪਾ ਲਿਓ ਵਿੱਚ, ਗੁਲਾਬ ਜਲ ਹੋ ਗਿਆ ਥੋੜ੍ਹਾ ਜਿਹਾ ਆਪਣੇ ਕੋਲ, ਥੋੜ੍ਹਾ ਜਿਹਾ ਦਹੀਂ। ਇਹ ਸਾਰੀਆਂ ਚੀਜ਼ਾਂ ਠੰਡੀਆਂ ਨੇ। ਉਹ ਸਾਨੂੰ ਜਿਹੜਾ ਚਿਹਰੇ 'ਤੇ ਨੁਕਸਾਨ ਹੁੰਦਾ, ਗਰਮੀ ਦੀ ਵਜ੍ਹਾ ਕਰਕੇ ਹੀ ਹੁੰਦਾ। ਇਹਦੇ ਨਾਲ ਜਦ ਤੁਸੀਂ ਡੇਲੀ ਲਾਵੋਗੇ, ਰਾਤ ਨੂੰ ਪੈਣ ਲੱਗੇ ਲਾ ਲਿਓ, ਸਵੇਰੇ ਆਪਦਾ ਮੂੰਹ ਧੋ ਲਓ। ਕੋਈ ਦਿਨੇ ਤਾਂ ਆਪਾਂ ਲਾ ਨਹੀਂ ਸਕਦੇ, ਕੋਈ ਸੌ ਆਉਂਦਾ ਜਾਂਦਾ ਵਾ। ਇਹਦੇ ਨਾਲ ਚਿਹਰੇ ਨੂੰ ਜਿਹੜੀ ਠੰਡਕ ਆ, ਉਹ ਮਿਲਣੀ ਸ਼ੁਰੂ ਹੋ ਜਾਂਦੀ ਹੈ। ਬਾਕੀ ਚੁਕੰਦਰ ਖੇਤਾਂ ਦੇ ਵਿੱਚ ਆਮ ਹੁੰਦੀ ਹੈ ਅੱਜ ਕੱਲ੍ਹ, ਅਗਰ ਨਹੀਂ ਵੀ ਹੋਊ ਤਾਂ ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ, ਹੈ ਕਿ ਨਹੀਂ? ਉਹਦਾ ਜੂਸ ਕੱਢ ਕੇ ਇੱਕ ਗਲਾਸ ਪੀਣ ਲੱਗ ਜਾਓ। ਤਰਬੂਜ ਸਸਤਾ, ਜੂਸ ਪੀਣਾ ਜੂਸ ਪੀ ਲਓ, ਨਹੀਂ ਸਿੱਧਾ ਖਾ ਲਓ। ਇਹਨਾਂ ਠੰਡੀਆਂ ਚੀਜ਼ਾਂ ਦੇ ਨਾਲ ਜਿਹੜਾ ਸਾਡਾ ਚਿਹਰਾ ਉਹ ਬਰਕਰਾਰ, ਉਹਦੀ ਜਿਹੜੀ ਸ਼ੈਨਕਾ ਬਣੀ ਰਹਿੰਦੀ ਹੈ। ਨਹੀਂ ਗਰਮੀ ਦੇ ਨਾਲ ਜਿਹੜੀ ਸ਼ੈਨਕਾ ਉਹ ਖਤਮ ਹੋ ਜਾਂਦੀ ਹੈ। ਹੋਰ ਗੱਲ ਕੁਛ ਨਹੀਂ, ਦੋ ਚਾਰ ਕੁ ਗੱਲਾਂ ਨੇ, ਕੋਈ ਜ਼ਿਆਦਾ ਮਹਿੰਗੀ ਨਹੀਂ। ਬਈ ਤੁਸੀਂ ਆਪਦੇ ਆਪ ਕਹੋਗੇ ਵੀ ਸਾਡਾ ਚਿਹਰਾ ਜਿਹੜਾ ਚਮਕਣ ਲੱਗ ਗਿਆ। ਸਭ ਤੋਂ ਹੋਰ ਇੱਕ ਚੀਜ਼ ਆ, ਔਖੀ ਤਾਂ ਉਹ ਵੀ ਨਹੀਂ ਹੈਗੀ, ਉਹ ਜਮਾਂ ਹੀ ਫਰੀ 'ਚ ਆ। ਜੇ ਤੁਸੀਂ 10 ਕੁ ਮਿੰਟ ਬੈਠ ਕੇ ਧਿਆਨ ਧਰ ਕੇ ਵਾਹਿਗੁਰੂ ਸਤਿਨਾਮ ਕਿਸੇ ਵੀ ਸ਼ਬਦ ਦਾ ਪਾਠ ਕਰੋਗੇ, ਚਿਹਰੇ 'ਤੇ ਛਿਆਈ ਪੈਂਦੀ ਓ ਨਹੀਂ। ਚਿਹਰੇ ਦੇ ਉੱਤੇ ਚਮਕ, ਰੌਣਕ, ਤੁਹਾਡਾ ਰੰਗ ਆ ਜਿਹੜਾ ਗੁਲਾਬੀ ਹੋ ਜਾਊ। ਇਹ ਨਹੀਂ ਮੈਂ ਕਹਿੰਦੀ ਵੀ ਕਾਲੇ ਤੋਂ ਗੋਰਾ ਹੋਊ, ਦੇਖੋ ਉਹਦਾ ਜਿਹੜਾ ਕੁਦਰਤ ਨੇ ਬਣਾਇਆ ਰੰਗ ਉਹੋ ਜਿਹੀ ਰਹਿਣਾ, ਪਰ ਚਮਕ ਆ ਜੂਗੀ।